ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਪੂਰੇ ਤੰਦਰੁਸਤ ਹਾਂ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਤੰਦਰੁਸਤ ਹੋਵੋਗੇ। ਲਓ ਜੀ, ਬੜੇ ਹੀ ਦਿਨਾਂ ਬਾਅਦ ਅੱਜ ਆਪਾਂ ਆਪਣੀ ਸਕਿਨ ਦੀ ਥੋੜ੍ਹੀ ਬਹੁਤੀ ਕੇਅਰ ਕਰਨ ਲੱਗੇ ਹਾਂ, ਕਿਉਂਕਿ ਭੱਜ ਨੱਠ ਜ਼ਿਆਦਾ ਹੀ ਰਹਿ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਤੇ ਸਕਿਨ ਵੱਲ ਕੋਈ ਧਿਆਨ ਨਹੀਂ ਦਿੱਤਾ ਹੈਗਾ। ਤੇ ਹੁਣ ਆਪਾਂ ਜਾਣਾ ਹੈਗਾ ਇੱਕ ਮੈਰਿਜ ਤੇ, ਤੇ ਤਿੰਨ ਚਾਰ ਦਿਨ ਹੁਣ ਉੱਥੇ ਹੀ ਰਹਾਂਗੇ ਆਪਾਂ। ਕੱਲ੍ਹ ਨੂੰ ਜਾਣਾ ਹੈ, ਇਸ ਲਈ ਅੱਜ ਆਪਾਂ ਅੱਜ ਤੋਂ ਹੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲੀ ਤਿਆਰੀ ਹੈ ਜਿਹੜੀ ਉਹ ਆਪਣੀ ਸਕਿਨ ਦੀ ਹੈ, ਤੇ ਮਹਿੰਦੀ ਆਪਾਂ ਲਾ ਲਈ। ਹਾਂ ਦੇਖੋ, ਠੀਕ ਹੈ, ਦੂਜੇ ਪਾਸੇ ਵੀ ਤੁਹਾਨੂੰ ਦਿਖਾਉਣੀ ਆ ਮੈਂ। ਇਹ ਲਓ, ਅਰੇਬੀਅਨ ਸਟਾਈਲ ਮਹਿੰਦੀ ਲਾਈ ਹੈ। ਇੱਧਰ ਤਾਂ ਪੂਰਾ ਅਰੇਬੀਅਨ ਸਟਾਈਲ ਹੈਗਾ, ਤੇ ਜਿਹੜਾ ਇਹ ਵਾਲਾ ਸਟਾਈਲ ਹੈ ਇਹ ਮੈਨੂੰ ਕੋਈ ਜ਼ਿਆਦਾ ਅਰੇਬੀਅਨ ਨਹੀਂ ਲੱਗਿਆ ਹੈਗਾ। ਬਸ ਐਂ ਲਾ ਲਓ ਵੀ ਥੋੜ੍ਹਾ ਜਿਹਾ ਹੱਥ ਖਾਲੀ ਛੱਡਿਆ, ਬਾਕੀ ਸਾਰਾ ਭਰਿਆ ਹੋਇਆ। ਤੇ ਬੈਕ ਸਾਈਡ ਤੇ ਮੈਂ ਕਦੇ ਵੀ ਮਹਿੰਦੀ ਨਹੀਂ ਲਾਉਂਦੀ ਹੈਗੀ, ਕਿਉਂਕਿ ਮੈਨੂੰ ਬੈਕ ਸਾਈਡ ਤੇ ਮਹਿੰਦੀ ਜਦੋਂ ਉਤਰਦੀ ਆ ਉਦੋਂ ਬਹੁਤ ਜ਼ਿਆਦਾ ਬੁਰੀ ਲੱਗਦੀ ਆ। ਇਸ ਕਰਕੇ ਆਪਾਂ ਸਿਰਫ ਹੱਥ ਦੇ ਇਨਸਾਈਡ ਹੀ ਲਾਉਣੇ ਆ, ਹਨਾ। ਤੇ ਲਓ ਜੀ, ਇਹਨੇ ਤਾਂ ਹੋ ਜਾਣਾ ਸਵੇਰ ਤੱਕ ਡਾਰਕ, ਲਾਈਟ ਹੈ ਹਜੇ। ਵੈਸੇ ਮੇਰੇ ਜ਼ਿਆਦਾ ਡਾਰਕ ਕਦੇ ਚੜ੍ਹਦੀ ਨਹੀਂ ਹੈਗੀ, ਨਾਰਮਲ ਜਿਹੀ ਰਹਿੰਦੀ ਹੁੰਦੀ ਆ। ਤੇ ਚਲੋ ਜੀ, ਅਗਲੀ ਗੱਲ ਕਰਦੇ ਹਾਂ ਕਿ ਅੱਜ ਆਪਾਂ Hydra ਫੇਸ਼ੀਅਲ ਕਰਦੇ ਹਾਂ, ਕਿਉਂਕਿ ਆਪਾਂ ਜਾਣਾ ਇੱਕ ਵਿਆਹ ਤੇ, ਖਾਸਮ ਖਾਸ ਵਿਆਹ ਤੇ, ਤੇ ਉਹਦੇ ਲਈ ਆਪਾਂ ਛੋਟਾ ਮੋਟਾ ਫੇਸ਼ੀਅਲ ਹੈ ਜਿਹੜਾ ਉਹ ਨਹੀਂ ਕਰ ਸਕਦੇ, ਆਪਾਂ Hydra ਫੇਸ਼ੀਅਲ ਹੀ ਕਰਾਂਗੇ। ਤੇ ਉਹ ਕਿਵੇਂ ਕਰਨਾ ਹੈਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਸਿਰਫ ਘਰ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਘਰ ਦੀ ਕਿਚਨ ਦੇ ਵਿੱਚ ਈਜ਼ੀਲੀ ਅਵੇਲੇਬਲ ਹੁੰਦੀਆਂ ਨੇ, ਤੇ ਉਹਨਾਂ ਨਾਲ ਹੀ ਆਪਾਂ Hydra ਫੇਸ਼ੀਅਲ ਅੱਜ ਕਰਦੇ ਹਾਂ ਤੇ ਚਿਹਰੇ ਨੂੰ ਐਨ ਪੂਰਾ ਚਮਕਾਉਂਦੇ ਹਾਂ, ਤੇ ਰਿਜ਼ਲਟ ਨੇ ਜਿਹੜੇ ਇੱਕ ਸੌ ਦਸ ਪਰਸੈਂਟ ਪੋਜ਼ੀਟਿਵ ਰਹਿਣਗੇ। ਬਹੁਤ ਖੂਬਸੂਰਤ ਸਕਿਨ ਹੋ ਜਾਂਦੀ ਹੈ, ਸੌਫਟ ਹੋ ਜਾਂਦੀ ਹੈ, ਸ਼ਾਈਨੀ ਹੋ ਜਾਂਦੀ ਹੈ, ਰਿੰਕਲ ਫ੍ਰੀ ਹੋ ਜਾਂਦੀ ਹੈ। ਵੈਸੇ ਵੀ ਰਿੰਕਲਸ ਤਾਂ ਮੇਰੇ ਹੈ ਹੀ ਨਹੀਂ ਹੈ, ਤੁਹਾਨੂੰ ਦਿਖਦੇ ਹੀ ਨਹੀਂ ਹੈ, ਤੇ ਬਹੁਤ ਵਧੀਆ ਹੋ ਜਾਂਦੀ ਹੈ ਜੀ। ਤੇ ਆਪਾਂ ਕਰਕੇ ਦਿਖਾਉਣੇ ਆ। ਉਸ ਤੋਂ ਬਾਅਦ ਤੁਸੀਂ ਵੀ ਜਦੋਂ ਵੀ ਕਿਸੇ ਮੈਰਿਜ ਤੇ ਜਾਣਾ ਹੈ, ਫੰਕਸ਼ਨ ਤੇ ਜਾਣਾ ਹੈ, ਘਰ ਵੀ ਰਹਿਣਾ ਹੈ ਤਾਂ ਵੀ ਕਰ ਸਕਦੇ ਹਾਂ। ਤੇ ਘਰ ਦੀਆਂ ਚੀਜ਼ਾਂ ਨਾਲ ਹੀ ਆਪਾਂ ਕਰਦੇ ਹਾਂ, ਕਿਉਂਕਿ ਕਿਹੜਾ ਕੁਛ ਮੁੱਲ ਲੱਗਦਾ ਹੈਗਾ। ਸੋ ਪਹਿਲਾਂ ਤਾਂ ਕਰਾਂਗੇ ਆਪਾਂ ਸਕਿਨ ਦੀ ਕੇਅਰ, ਤੇ ਫਿਰ ਆਪਾਂ ਹੋਰ ਕੰਮ ਕਰਾਂਗੇ, ਠੀਕ ਹੈ ਜੀ, ਉਹ ਬਹੁਤ ਜ਼ਰੂਰੀ ਹੈ। ਲਓ ਜੀ, ਆਪਾਂ ਰੈਡੀ ਹੋ ਗਏ ਹਾਂ Hydra ਫੇਸ਼ੀਅਲ ਵਾਸਤੇ। ਸਭ ਤੋਂ ਪਹਿਲਾਂ ਕੀ ਕਰਨਾ ਕਿ ਆਪਾਂ ਆਪਣਾ ਚਿਹਰੇ ਦਾ ਜਿਹੜਾ ਕਲੀਨ ਅਪ ਕਰਨਾ ਹੈਗਾ। ਕਲੀਨ ਅਪ ਕਰਨ ਵਾਸਤੇ ਪਹਿਲਾਂ ਤਾਂ ਆਪਾਂ ਲਿਆ ਹੈਗਾ ਰੋਜ਼ ਵਾਟਰ, ਠੀਕ ਹੈ ਜੀ। ਰੋਜ਼ ਵਾਟਰ ਤਾਂ ਮਸਟ ਹੈਗਾ, ਇਹ ਤਾਂ ਆਪਾਂ ਯੂਜ਼ ਕਰਦੇ ਹੀ ਕਰਦੇ ਹਾਂ। ਤੇ ਲਓ, ਨਵਾਂ ਨਵਾਂ ਲੈ ਕੇ ਆਂਦਾ ਜੀ, ਖਤਮ ਹੋ ਗਿਆ ਸੀ। ਲਓ, ਬਿਲਕੁਲ ਕਲੀਨ ਹੋ ਗਿਆ। ਤੇ ਹੁਣ ਆਪਾਂ ਇਹਦੀ ਕਲੀਨਜ਼ਿੰਗ ਕਰਨੀ ਆ ਆਪਣੇ ਫੇਸ ਦੀ, ਠੀਕ ਹੈ।
ਲਓ ਜੀ, ਮੇਰੇ ਕੋਲ ਇਦਾਂ ਹੀ ਮੋਟਾ ਮੋਟਾ ਜਿਹਾ ਸਮਾਨ ਰੱਖਿਆ ਹੋਇਆ। ਤੁਸੀਂ ਇਹ ਨਾ ਕਿਹੋ ਕਿ ਸਟੀਲ ਦੀ ਕੌਲੀ ਕਿਉਂ ਲਈ ਹੈ, ਕੰਚ ਦੀ ਕਿਉਂ ਨਹੀਂ ਲਈ, ਤੁਸੀਂ ਇਹ ਵਾਲੀ ਕਿਉਂ ਲਈ ਹੈ, ਕੰਚ ਦੀ ਕਿਉਂ ਨਹੀਂ ਲਈ। ਜੋ ਵੀ ਹੈਗਾ ਤੁਸੀਂ ਐਡਜਸਟ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਬਹੁਤ ਜ਼ਿਆਦਾ ਸਮਾਨ ਇਕੱਠਾ ਕਰਾਂ। ਜੋ ਵੀ ਮੇਰੇ ਹੱਥ 'ਚ ਆਇਆ ਮੈਂ ਲਿਆ ਕੇ ਰੱਖ ਲਿਆ ਇੱਥੇ। ਲਓ ਜੀ, ਇਹਦੇ ਲਈ ਆਪਾਂ ਲਿਆ ਹੈਗਾ ਦੁੱਧ ਸਭ ਤੋਂ ਪਹਿਲਾਂ, ਠੀਕ ਹੈ। ਆਪਾਂ ਥੋੜਾ ਜਿਹਾ ਦੁੱਧ ਆ ਜਿਹੜਾ ਇਹਦੇ ਵਿੱਚ ਪਾ ਲਿਆ। ਨਾਰਮਲ ਹੈਗਾ ਜੀ, ਇਹ ਫਰਿੱਜ ਵਾਲਾ ਨਹੀਂ ਹੈਗਾ, ਬਾਹਰ ਹੀ ਪਿਆ ਸੀ। ਫਰਿੱਜ ਵਾਲਾ ਠੰਡਾ ਠੰਡਾ ਤਾਂ ਯੂਜ਼ ਕਰਨਾ ਹੀ ਔਖਾ ਹੈ। ਤੇ ਅੱਜ ਵਾਲੀ ਆਪਣਾ ਜਿਹੜਾ ਵੀਡੀਓ ਹੈਗੀ ਹੈ Hydra ਫੇਸ਼ੀਅਲ ਵਾਲੀ, ਉਹਦੇ ਵਿੱਚ ਇੱਕ ਇੰਗਰੀਡੀਐਂਟ ਹੈ ਜਿਹੜਾ ਉਹ ਮੇਨ ਰਹੂਗਾ, ਪ੍ਰਧਾਨ ਰਹੂਗਾ, ਉਹ ਹੋਊਗੀ ਗਲਿਸਰੀਨ, ਠੀਕ ਹੈ। ਤੇ ਲਓ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਸ਼ਹਿਦ ਪਾ ਲਿਆ, ਠੀਕ ਹੈ ਜੀ। ਅੱਧਾ ਕੁ ਚਮਚ ਲੈ ਲਓ, ਅੱਧੇ ਤੋਂ ਵੀ ਮੈਂ ਘੱਟ ਹੀ ਲਿਆ, ਜ਼ਿਆਦਾ ਹੀ ਚਿਪਚਿਪਾ ਜਿਹਾ ਹੋ ਜਾਂਦਾ ਫਿਰ। ਤੇ ਫਿਰ ਆਪਾਂ ਲਵਾਂਗੇ ਗਲਿਸਰੀਨ। ਗਲਿਸਰੀਨ ਵੀ ਬਹੁਤ ਜ਼ਿਆਦਾ ਨਹੀਂ ਲੈਣੀ, ਕਿਉਂਕਿ ਚਮਚ ਮੇਰੇ ਕੋਲ ਵਾਹਵਾ ਹੀ ਵੱਡਾ ਹੈਗਾ। ਲਓ, ਤੀਜਾ ਕੁ ਹਿੱਸਾ ਜਿਹੜਾ ਚਮਚ ਦਾ ਉਹ ਮੈਂ ਗਲਿਸਰੀਨ ਲੈ ਲਈ ਹੈ। ਇਹ ਆਪਣਾ ਕਲੀਨ ਅਪ ਹੋ ਗਿਆ, ਬਣ ਗਿਆ, ਰੈਡੀ ਹੈ ਇਹ। ਇਹਦੇ ਨਾਲ ਆਪਣਾ ਆਪਣਾ ਫੇਸ ਹੈ ਜਿਹੜਾ ਉਹਦਾ ਆਪਾਂ ਕਲੀਨ ਅਪ ਕਰਾਂਗੇ। ਲਓ ਜੀ, ਲਓ, ਮੈਂ ਇਹਦੇ ਲਈ ਬਸ ਟਿਸ਼ੂ ਪੇਪਰ ਹੀ ਲਿਆ ਹੈਗਾ, ਤੁਸੀਂ ਜੋ ਮਰਜ਼ੀ ਲੈ ਲਿਓ। ਮੈਂ ਇਹਦੇ ਨਾਲ ਹੀ ਬਸ ਕਲੀਨ ਅਪ ਕਰੂੰਗੀ ਆਪਣਾ। ਲਓ, ਗਲਿਸਰੀਨ ਹੈ ਨਾ ਜਿਹੜੀ, ਉਹ ਆਪਣੀ ਹਾਈਡਰੇਸ਼ਨ ਬਣਾ ਕੇ ਰੱਖਦੀ ਹੈ, ਡਰਾਈ ਨਹੀਂ ਹੋਣ ਦਿੰਦੀ ਸਕਿਨ ਨੂੰ, ਕਿਉਂਕਿ ਸਰਦੀਆਂ ਨੇ, ਅਜੇ ਵੀ ਸਰਦੀਆਂ ਨੇ ਜੀ, ਗਰਮੀ ਤਾਂ ਅਜੇ ਆਈ ਨਹੀਂ, ਸਕਿਨ ਡਰਾਈ ਹੋ ਹੀ ਜਾਂਦੀ ਆ, ਕਿਉਂਕਿ ਆਪਾਂ ਧੁੱਪੇ ਵਗੈਰਾ ਵੀ ਹਜੇ ਬੈਠਦੇ ਆ, ਇਹ ਤਾਂ ਹੈ ਨਹੀਂ ਕਿ ਆਪਾਂ ਅੰਦਰ ਬੈਠਦੇ। ਮੌਸਮ ਇਹੋ ਜਿਹਾ ਆ ਗਿਆ ਕਿ ਨਾ ਤਾਂ ਆਪਣੇ ਤੋਂ ਅੰਦਰ ਬੈਠਿਆ ਜਾਂਦਾ, ਅੰਦਰ ਬੈਠਦੇ ਆ ਤਾਂ ਆਪਾਂ ਨੂੰ ਠੰਡ ਲੱਗਦੀ ਆ, ਜੇ ਧੁੱਪੇ ਬੈਠਦੇ ਆ ਤਾਂ ਆਪਾਂ ਨੂੰ ਗਰਮੀ ਆਉਂਦੀ ਆ। ਸੋ ਬਸ ਧੁੱਪ ਛਾਂ ਚੱਲਦੀ ਰਹਿੰਦੀ ਆ, ਇਸ ਕਰਕੇ ਆਪਣਾ ਜਿਹੜਾ ਫੇਸ ਹੈਗਾ ਉਹ ਡੀਹਾਈਡਰੇਟ ਹੋ ਜਾਂਦਾ, ਸਕਿਨ ਡੀਹਾਈਡਰੇਟ ਹੋ ਜਾਂਦੀ ਹੈ। ਉਹਨੂੰ ਹਾਈਡਰੇਟ ਕਰਨ ਵਾਸਤੇ ਆਪਾਂ ਗਲਿਸਰੀਨ ਆ ਜਿਹੜੀ ਉਹ ਜ਼ਰੂਰ ਯੂਜ਼ ਕਰਨੀ ਹੈ, ਠੀਕ ਹੈ। ਮੈਂ ਨੈਪਕਿਨ ਲੈ ਲਿਆ, ਤੁਸੀਂ ਜਿਵੇਂ ਵੀ ਮਰਜ਼ੀ ਕਰ ਸਕਦੇ ਹੋ, ਨੈਪਕਿਨ ਵੀ ਯੂਜ਼ ਕਰ ਸਕਦੇ ਹੋ, ਹੱਥਾਂ ਨਾਲ ਵੀ ਇਦਾਂ ਪਹਿਲਾਂ ਕਰ ਸਕਦੇ ਹੋ, ਠੀਕ ਹੈ ਜੀ। ਲਓ, ਹੋਰ ਨੈਪਕਿਨ ਲੈ ਲੈਂਦੇ ਆਪਾਂ, ਉਹਦੇ ਨਾਲ ਆਪਾਂ ਇਹਦੇ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ।
ਠੀਕ ਹੈ ਜੀ, ਮੇਰਾ ਜਿਹੜਾ ਫੇਸ਼ੀਅਲ ਹੈ ਬਹੁਤ ਜ਼ਿਆਦਾ ਟਾਈਮ ਨਹੀਂ ਮੈਂ ਲਾਉਂਗੀ, ਨਾ ਹੀ ਆਪਣੇ ਕੋਲ ਇੰਨਾ ਜ਼ਿਆਦਾ ਟਾਈਮ ਹੈਗਾ। ਲਓ, ਠੀਕ ਹੈ ਜੀ। ਲਓ, ਇਹ ਆਪਣਾ ਜਿਹੜਾ ਬਣਾ ਕੇ ਰੱਖਿਆ ਆਪਾਂ ਕਲੀਨ ਅਪ, ਇਹਨੂੰ ਆਪਾਂ ਐਜ਼ it is ਇੱਥੇ ਹੀ ਰੱਖਾਂਗੇ। ਹੁਣ ਆਪਾਂ ਕੀ ਕਰਨਾ ਅੱਗੇ, ਮੇਰੇ ਕੋਲੇ ਨਾ ਇੱਕ ਆਲੂ ਦਾ ਰਸ ਹੈ। ਇਹ ਮੈਂ ਥੋੜ੍ਹਾ ਜਿਹਾ ਆਲੂ ਦਾ ਆਲੂ ਨੂੰ ਕੱਦੂਕਸ਼ ਕੀਤਾ ਵਾਸ਼ ਕਰਕੇ, ਫਿਰ ਉਹਦਾ ਆਪਾਂ ਇੱਦਾਂ ਦੱਬ ਕੇ ਰਸ ਹੈ ਜਿਹੜਾ ਉਹ ਕੱਢ ਲਿਆ ਸੀਗਾ। ਇਹ ਆਪਾਂ ਥੋੜ੍ਹਾ ਜਿਹਾ ਪਾ ਲਿਆ, ਐਂ ਲਾ ਲਓ ਚਮਚ ਕੁ ਹੈਗਾ ਮੇਰੇ ਕੋਲੇ, ਉਹ ਮੈਂ ਪਾ ਲਿਆ ਇਹਦੇ ਵਿੱਚ। ਹੁਣ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਾ ਲੂੰਗੀ ਕੌਫੀ, ਆਪਣਾ ਅੰਦਾਜ਼ੇ ਹੀ ਚੱਲਣਗੇ ਜੀ। ਇਹਦੇ ਨਾਲ ਇਹ 'ਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਤੁਹਾਡੀ ਸਕਿਨ ਨੂੰ ਖਰਾਬ ਕਰੇ, ਇਸ ਕਰਕੇ ਆਪਾਂ ਇਹਦੇ ਵਿੱਚ ਅੱਧਾ ਚਮਚ ਹੈਗਾ ਜਿਹੜਾ ਉਹ ਕੌਫੀ ਦਾ ਪਾ ਲਿਆ। ਠੀਕ ਆ, ਅੱਧੇ ਤੋਂ ਵੀ ਥੋੜ੍ਹਾ ਘੱਟ ਹੀ ਰੱਖਿਆ ਮੈਂ, ਕਿਉਂਕਿ ਆਪਣੇ ਚਮਚ ਹੈ ਨਾ ਜਿਹੜੇ ਘਰਾਂ ਦੇ ਵਿੱਚ ਕੋਈ ਇੰਨੇ ਛੋਟੇ ਨਹੀਂ ਹੁੰਦੇ ਹੈਗੇ, ਇਸ ਕਰਕੇ ਆਪਾਂ ਅੱਧਾ ਚਮਚ ਤੋਂ ਵੀ ਘੱਟ ਰੱਖਿਆ। ਤੇ ਨੈਕਸਟ ਆਪਾਂ ਲੈਣਾ ਹੈਗਾ ਬੇਸਣ। ਠੀਕ ਹੈ, ਥੋੜ੍ਹਾ ਜਿਹਾ ਮੈਂ ਬੇਸਣ ਪਾ ਲੂੰਗੀ ਇਹਦੇ ਵਿੱਚ, ਇੰਨਾ ਕੁ ਤੀਜਾ ਕੁ ਹਿੱਸਾ ਹੀ ਹੈ ਬਸ ਚਮਚ ਦਾ। ਤੇ ਹੁਣ ਪਾਵਾਂਗੇ ਆਪਾਂ ਜਿਹੜਾ ਆਪਣਾ ਅੱਜ ਦਾ ਪ੍ਰਧਾਨ ਇੰਗਰੀਡੀਐਂਟ ਹੈਗਾ, ਮੇਨ ਇੰਗਰੀਡੀਐਂਟ ਹੈਗਾ, ਉਹ ਹੈਗੇ ਆਪਣੀ ਗਲਿਸਰੀਨ, ਜਿਹੜੀ ਆਪਾਂ ਫੇਰ ਯੂਜ਼ ਕਰਦੇ ਹਾਂ ਹੁਣ ਦੁਬਾਰਾ। ਥੋੜ੍ਹੀ ਜਿਹੀ ਗਲਿਸਰੀਨ ਪਾਵਾਂਗੇ, ਉਹ ਵੀ ਤੀਜਾ ਕੁ ਹਿੱਸਾ, ਤੀਜਾ ਕੁ ਹਿੱਸਾ ਤਿੰਨ ਚਾਰ ਪੰਜ ਸੱਤ ਡਰੋਪਸ ਹੀ ਪਾਈਆਂ ਨੇ ਮੈਂ। ਤੇ ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਠੀਕ ਹੈ, ਬੇਸਣ ਮੈਂ ਥੋੜ੍ਹਾ ਜਿਹਾ ਹੋਰ ਪਾਉਂਗੀ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਨਾ ਇਹ ਪਤਲਾ ਲੱਗ ਰਿਹਾ, ਦੇਖ ਕੇ ਜੇ ਪਾ ਲੈਣਾ ਤੁਸੀਂ, ਮਤਲਬ ਕਿ ਐਂ ਵੀ ਨਾ ਹੋਵੇ ਕਿ ਬਹੁਤ ਜ਼ਿਆਦਾ ਪਤਲਾ ਹੋਵੇ, ਕਿਉਂਕਿ ਆਪਾਂ ਇਹ ਸਕਰੱਬ ਤਿਆਰ ਕਰ ਰਹੇ ਹਾਂ, ਇਹਦੇ ਨਾਲ ਆਪਾਂ ਆਪਣੇ ਫੇਸ ਨੂੰ ਸਕਰੱਬ ਕਰਾਂਗੇ, ਆਪਣਾ ਬਹੁਤ ਵਧੀਆ ਸਕਰੱਬ ਹੋਊਗਾ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਹੋਰ ਕੌਫੀ ਪਾ ਲੈਂਦੀ ਹਾਂ ਕਿਉਂਕਿ ਮੈਨੂੰ ਥੋੜ੍ਹਾ ਪਤਲਾ ਲੱਗਿਆ, ਜਾਂ ਲਾ ਲਓ ਕਿ ਮੇਰੇ ਤੋਂ ਆਲੂ ਦਾ ਰਸ ਹੈ ਜਿਹੜਾ ਉਹ ਜ਼ਿਆਦਾ ਪੈ ਗਿਆ। ਤੇ ਮੇਰਾ ਦੁਪੱਟਾ ਜਿਹੜਾ ਉਹ ਖਰਾਬ ਨਾ ਹੋ ਜਾਏ, ਇਸ ਕਰਕੇ ਮੈਂ ਇਹਨੂੰ ਸਾਈਡ ਤੇ ਰੱਖਦੀ ਹਾਂ। ਲਓ, ਬਹੁਤ ਵਧੀਆ ਸਕਰੱਬਰ ਹੈ ਜਿਹੜਾ ਉਹ ਆਪਣਾ ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਲਓ, ਹੁਣ ਆਪਾਂ ਹੱਥਾਂ ਦਾ ਯੂਜ਼ ਜ਼ਰੂਰ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਮਸਾਜ ਹੈ ਜਿਹੜੀ ਉਹ ਫੇਸ ਦੀ ਆਪਣੀ ਕਰ ਲੈਣੀ ਹੈ। ਠੀਕ ਹੈ ਜੀ।
ਕੌਫੀ ਇੱਕ ਬਹੁਤ ਵਧੀਆ ਸਕਰਬਰ ਹੈਗਾ ਜੀ, ਇਹਦੇ ਨਾਲ ਸਕਿਨ ਹੈ ਜਿਹੜੀ ਬਹੁਤ ਅੱਛੀ ਹੋ ਜਾਂਦੀ ਹੈ, ਸੌਫਟਨੈਸ ਬਹੁਤ ਆਉਂਦੀ ਹੈ। ਜਿਹੜਾ ਇਹ ਫੇਸ਼ੀਅਲ ਹੈਗਾ ਨਾ, ਇਹਦਾ ਬਹੁਤ ਜ਼ਿਆਦਾ ਵਧੀਆ ਇਫੈਕਟ ਆਉਂਦਾ ਜੀ, ਬਹੁਤ ਜ਼ਿਆਦਾ। ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਮੈਂ ਆਪਦੇ ਫੇਸ ਤੇ ਕਿੰਨਾ ਅੱਛਾ ਇਫੈਕਟ ਆਇਆ ਹੈਗਾ। ਲੌਂਗ ਲਾਸਟਿੰਗ ਇਫੈਕਟ ਹੁੰਦਾ ਜੀ। ਇਹ ਉਹ ਪਾਰਲਰਾਂ ਵਾਲੇ ਫੇਸ਼ੀਅਲ ਨਹੀਂ ਹੈਗਾ ਜਿਹਦਾ ਥੋੜ੍ਹਾ ਜਿਹਾ ਦੇਰ ਇਫੈਕਟ ਰਹਿੰਦਾ, ਦੋ ਚਾਰ ਦਿਨ ਤੇ ਫਿਰ ਖਰਾਬ ਹੋ ਜੇ ਨਾ, ਇਹ ਉਹ ਵਾਲਾ ਨਹੀਂ ਹੈ। ਤੁਸੀਂ ਨਾ ਇੱਦਾਂ ਪੰਜ ਸੱਤ ਮਿੰਟ ਇਸ ਤਰ੍ਹਾਂ ਹੀ ਤੁਸੀਂ ਆਪਣਾ ਮਸਾਜ ਆ ਜਿਹੜੀ ਉਹ ਕਰਨੀ ਹੈਗੀ ਹੈ, ਹਲਕੇ ਹੱਥਾਂ ਨਾਲ ਕਰਨੀ ਹੈ। ਜਿਹੜਾ ਆਲੂ ਦਾ ਰਸ ਪਾਇਆ ਨਾ ਇਹਦੇ ਵਿੱਚ, ਉਹ ਬਹੁਤ ਜ਼ਿਆਦਾ ਆਪਣੀ ਸਕਿਨ ਲਈ ਯੂਜ਼ਫੁਲ ਹੈਗਾ। ਉਹਦੇ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ, ਜਿਹੜਾ ਸਾਡੀ ਸਕਿਨ ਵਾਸਤੇ ਬਹੁਤ ਚੰਗਾ ਹੈਗਾ। ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਦਿਨ ਅੱਗੇ ਵੀ ਦੱਸਿਆ ਸੀ ਕਿ ਛੋਟੇ ਹੁੰਦੇ ਆਪਾਂ ਜਿਹੜਾ ਸੰਤਰੇ ਦਾ ਰਸ ਹੁੰਦਾ ਸੀਗਾ ਉਹ ਲਾ ਲੈਂਦੇ ਹੁੰਦੇ ਸੀ ਫੇਸ 'ਤੇ, ਹੈ ਨਾ, ਛਿਲਕਾ ਘਸਾ ਲੈਂਦੇ ਹੁੰਦੇ ਸੀ ਫੇਸ 'ਤੇ, ਕਿਉਂਕਿ ਉਹਦੇ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਸੀ। ਜਿਸ ਤਰ੍ਹਾਂ ਆਪਣੀ ਪਾਰਲਰ ਦੇ ਵਿੱਚ ਮਸਾਜ ਹੁੰਦੀ ਹੁੰਦੀ ਹੈ ਨਾ, ਉੱਦਾਂ ਤੁਸੀਂ ਮਸਾਜ ਇਹਦੀ ਇਸ ਤਰ੍ਹਾਂ ਕਰ ਲੈਣੀ ਆ। ਬਾਕੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨੈਚੁਰਲ ਨੇ, ਉਹਨਾਂ ਨੇ ਆਪਣਾ ਆਪਣਾ ਇਫੈਕਟ ਹੈ ਜਿਹੜਾ ਜ਼ਰੂਰ ਤੁਹਾਡੀ ਸਕਿਨ 'ਤੇ ਦਿਖਾਉਣਾ ਹੈਗਾ। ਲਓ ਜੀ, ਟਾਈਮ ਹੋ ਗਿਆ ਹੁਣ ਵਧੀਆ ਆਪਾਂ ਨੂੰ ਕਰਦਿਆਂ ਨੂੰ ਮਸਾਜ। ਲਓ ਲਓ ਜੀ, ਕਾਫੀ ਹੋ ਗਈ ਹੁਣ, ਸੱਤ ਅੱਠ ਮਿੰਟ ਹੋ ਗਏ। ਹੁਣ ਆਪਾਂ ਜਿਹੜਾ ਕਲੀਨ ਅਪ ਰੈਡੀ ਕੀਤਾ ਸੀਗਾ ਨਾ ਪਹਿਲਾਂ, ਦੁੱਧ ਦੇ ਵਿੱਚ ਗਲਿਸਰੀਨ ਪਾਈ ਸੀ ਔਰ ਸ਼ਹਿਦ ਪਾਇਆ ਸੀ, ਉਸੇ ਕਲੀਨ ਅਪ ਦੇ ਨਾਲ ਆਪਾਂ ਆਪਣੇ ਫੇਸ ਨੂੰ ਕਲੀਨ ਕਰਾਂਗੇ ਹੁਣ। ਠੀਕ ਹੈ ਜੀ। ਲਓ, ਮੈਂ ਤਾਂ ਟਿਸ਼ੂ ਪੇਪਰ ਹੀ ਫੇਰ ਯੂਜ਼ ਕਰ ਰਹੀ ਹਾਂ। ਇਹਦੇ ਨਾਲ ਹੀ ਆਪਾਂ ਆਪਣਾ ਜਿਹੜਾ ਸਕਰਬਰ ਹੈਗਾ ਉਹ ਉਤਾਰ ਲਾਂਗੇ।
ਲਓ ਜੀ, ਆਪਾਂ ਮੋਟਾ ਮੋਟਾ ਤਾਂ ਇਦਾਂ ਹੀ ਨਾਲ ਹੀ ਉਤਾਰ ਲਿਆ ਸੀ ਕਲੀਨ ਅਪ ਨਾਲ, ਪਰ ਚੰਗੀ ਤਰ੍ਹਾਂ ਨਹੀਂ ਉਤਰਿਆ ਕਿਉਂਕਿ ਉਹਦੇ ਵਿੱਚ ਗਲਿਸਰੀਨ ਵਗੈਰਾ ਹੁੰਦੀ ਹੈ, ਉਹ ਚਿਪਚਿਪਾ ਹੁੰਦਾ ਹੈ ਨਾ। ਤੇ ਹੁਣ ਆਪਾਂ ਫੇਸ ਨੂੰ ਕਰ ਲਿਆ ਚੰਗੀ ਤਰ੍ਹਾਂ ਵਾਸ਼ ਤੇ ਹੁਣ ਆਪਾਂ ਬਣਾਵਾਂਗੇ ਅਗਲਾ ਆਪਣਾ ਪੈਕ। ਠੀਕ ਹੈ ਜੀ। ਲਓ, ਹੁਣ ਆਪਾਂ ਬਣਾਉਣੇ ਆ ਪੈਕ ਤੇ ਪੈਕ ਬਣਾਉਣ ਵਾਸਤੇ ਆਪਣੇ ਕੋਲੇ ਉਹੀ ਮਿਲਕ ਫੇਰ ਹੈਗਾ, ਦੁੱਧ, ਤੇ ਇਹਦੇ ਵਿੱਚ ਆਪਾਂ ਫੇਰ ਪਾਵਾਂਗੇ ਗਲਿਸਰੀਨ। ਗਲਿਸਰੀਨ ਬਿਨਾਂ ਤਾਂ ਅੱਜ ਆਪਣਾ ਸਰਦਾ ਹੀ ਨਹੀਂ ਹੈਗਾ, ਪੂਰੀ ਭਰ ਭਰ ਕੇ ਗਲਿਸਰੀਨ ਯੂਜ਼ ਕਰ ਲਈ ਅੱਜ ਆਪਾਂ। ਤੇ ਹੁਣ ਯੂਜ਼ ਕਰਾਂਗੇ ਇਹਦੇ ਵਿੱਚ ਆਪਾਂ ਬੇਸਣ। ਤੁਸੀਂ ਨਾ ਜੀ ਚਾਵਲਾਂ ਦਾ ਆਟਾ ਵੀ ਯੂਜ਼ ਕਰ ਸਕਦੇ ਹੋ, ਉਹ ਵੀ ਬਹੁਤ ਵਧੀਆ, ਪਰ ਮੇਰੇ ਕੋਲ ਅੱਜ ਚਾਵਲਾਂ ਦਾ ਆਟਾ ਨਹੀਂ ਹੈਗਾ, ਇਸ ਕਰਕੇ ਆਪਾਂ ਬੇਸਣ ਯੂਜ਼ ਕਰਦੇ ਹਾਂ। ਬੇਸਣ ਬਹੁਤ ਵਧੀਆ ਚੀਜ਼ ਹੈ। ਠੀਕ ਹੈ ਜੀ। ਲਓ, ਬਸ ਮੈਂ ਇਹਦੇ 'ਚ ਲਿਆ ਦੁੱਧ ਤੇ ਬੇਸਣ ਤੇ ਹੋਰ ਆਪਾਂ ਲਿਆ ਹੈਗਾ ਇਹਦੇ ਵਿੱਚ ਗਲਿਸਰੀਨ। ਠੀਕ ਹੈ ਜੀ। ਇਹ ਆਪਣਾ ਪੈਕ ਰੈਡੀ ਹੋ ਗਿਆ। ਇੱਦਾਂ ਇੱਦਾਂ ਕਰਕੇ ਆਊਟਵਰਡ ਤੇ ਅਪਵਰਡ ਡਾਇਰੈਕਸ਼ਨ ਦੇ ਵਿੱਚ ਲਾਉਣਾ ਹੁੰਦਾ ਇਹ। ਹੱਥ ਨਾਲ ਹੀ ਆਪਾਂ ਯੂਜ਼ ਕਰ ਲੈਣਾ, ਪਰ ਥੋੜ੍ਹਾ ਜਿਹਾ ਵਾਈਜ਼ਲੀ, ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਲਾਉਣਾ ਹੈਗਾ, ਹੱਥ ਜੇ ਨਹੀਂ ਲਬੇੜਨੇ। ਮੈਂ ਬਿਨਾਂ ਮਿਰਰ ਤੋਂ ਦੇਖੇ ਲਾ ਰਹੀ ਹਾਂ, ਜੇ ਇੱਧਰ ਉੱਧਰ ਲੱਗ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਦੋਂ ਆਪਾਂ ਪੈਕ ਲਾ ਲਿਆ ਨਾ ਜੀ, ਤੇ ਇਹਨੂੰ ਆਪਾਂ ਅੱਸੀ ਪਰਸੈਂਟ ਤੱਕ ਸੁੱਕਣ ਦੇਵਾਂਗੇ। ਵੀਹ ਪਰਸੈਂਟ ਇਹ ਗਿੱਲਾ ਹੋਣਾ ਚਾਹੀਦਾ, ਬਹੁਤ ਜ਼ਿਆਦਾ ਹਾਰਡਲੀ ਨਹੀਂ ਸੁੱਕਣਾ ਚਾਹੀਦਾ ਇਹ ਕਿ ਬਹੁਤ ਜ਼ਿਆਦਾ ਹੀ ਸੁੱਕ ਜੇ। ਤੇ ਜਦੋਂ ਇਹ ਥੋੜ੍ਹਾ ਜਿਹਾ ਹਲਕਾ ਹਲਕਾ ਆਪਾਂ ਨੂੰ ਸਿੱਲਾ ਜਿਹਾ ਰਹਿ ਗਿਆ, ਉਦੋਂ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਪਾਣੀ ਲਾ ਕੇ ਨਾ ਤੇ ਫਿਰ ਆਪਾਂ ਇਹਨੂੰ ਉਤਾਰਾਂਗੇ। ਪਰ ਮੈਂ ਹਜੇ ਇਹਨੂੰ ਰੱਖੂੰਗੀ ਪੰਦਰਾਂ ਵੀਹ ਮਿੰਟ, ਇੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ, ਕਿਉਂਕਿ ਥੋੜ੍ਹਾ ਜਿਹਾ ਆਪਾਂ ਥਿੱਕ ਵਾਲਾ ਲਾਉਂਦੇ ਹੁੰਦੇ ਆ, ਮੋਟੇ ਵਾਲਾ।
ਮੇਰਾ ਜਿਹੜਾ ਫੇਸ ਪੈਕ ਪੈਕ ਰਿਹਾ ਉਹ ਹਮੇਸ਼ਾ ਤੋਂ ਇਹੀ ਰਿਹਾ ਜੀ, ਬੇਸਣ ਵਾਲਾ। ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਇਹ। ਲਓ ਜੀ, ਇਹਨੂੰ ਆਪਾਂ ਨਾ ਹੁਣ ਸੁੱਕਣ ਦੇਵਾਂਗੇ ਪੰਦਰਾਂ ਤੋਂ ਵੀਹ ਮਿੰਟ। ਮੈਂ ਹੁਣ ਲੇਟੂੰਗੀ ਬੈੱਡ ਤੇ, ਇੱਦਾਂ ਨਹੀਂ ਬੈਠਦੀ ਹੈਗੀ। ਪੰਦਰਾਂ ਵੀਹ ਮਿੰਟ ਲੱਗ ਜਾਣਗੇ ਸੁੱਕਣ ਨੂੰ। ਉਸ ਤੋਂ ਬਾਅਦ ਆਪਾਂ ਫਿਰ ਉਤਾਰ ਦਾਂਗੇ ਇਹਨੂੰ। ਉਤਾਰ ਕੇ ਫਿਰ ਮੈਂ ਮਿਲਦੀ ਹਾਂ ਤੁਹਾਨੂੰ। ਇੱਕ ਵਾਰੀ ਗਿੱਲੇ ਹੱਥਾਂ ਨਾਲ ਇਹਦੀ ਆਪਾਂ ਮਸਾਜ ਕਰਾਂਗੇ। ਮਿਲਾਂਗੇ ਆਪਾਂ ਦੁਬਾਰਾ, ਕਿਵੇਂ ਉਤਾਰਨਾ ਇਹਨੂੰ ਫਿਰ ਮੈਂ ਤੁਹਾਨੂੰ ਦੱਸਾਂਗੀ, ਠੀਕ ਹੈ। ਹੁਣ ਮੈਂ ਲੇਟ ਜਾਂਦੀ ਹਾਂ, ਉਸ ਤੋਂ ਬਾਅਦ ਆਪਾਂ ਦੁਬਾਰਾ ਮਿਲਦੇ ਹਾਂ। ਲਓ ਜੀ, ਹੁਣ ਆਪਣਾ ਇਹ ਅੱਸੀ ਪਰਸੈਂਟ ਸੁੱਕ ਚੁੱਕਿਆ ਤੇ ਹੁਣ ਆਪ ਤੁਸੀਂ ਮੇਰੀ ਫੋਟੋ ਆ ਜਿਹੜੀ ਉਹ ਸ਼ੀਸ਼ੇ 'ਚ ਦੇਖੋ ਤੇ ਬੋਲਣਾ ਨਹੀਂ ਹੈਗਾ। ਉਸ ਤੋਂ ਬਾਅਦ ਜਦੋਂ ਆਪਾਂ ਇਹ ਸੁੱਕ ਜਾਂਦਾ। ਲਓ ਜੀ, ਫੇਸ਼ੀਅਲ ਹੋ ਗਿਆ ਆਪਣਾ ਡਨ। ਤੇ ਹੁਣ ਆਪਾਂ ਕੀ ਕਰਨਾ, ਆਪਣੀ ਨਾ ਘਰ ਦੀ ਬਣਾਈ ਹੋਈ ਸੀਗੀ ਕਰੀਮ ਕਈ ਸਾਰੀਆਂ ਚੀਜ਼ਾਂ ਪਾ ਕੇ, ਤੇ ਹੁਣ ਉਹ ਨਾ ਸਾਰੀ ਖਤਮ ਹੋ ਗਿਆ। ਦੇਖੋ, ਪੂਰੀ ਸਰਦੀ ਮੈਂ ਇਹੀ ਯੂਜ਼ ਕੀਤੀ। ਹੁਣ ਮੇਰੀ ਇਹ ਸ਼ੀਸ਼ੀ ਜਿਹੜੀ ਖਾਲੀ ਹੋ ਰਹੀ ਹੈ। ਹੁਣ ਕੱਲ੍ਹ ਨੂੰ ਇਹਨੂੰ ਦੁਬਾਰਾ ਬਣਾਉਂਗੀ, ਕਿਉਂਕਿ ਹੁਣ ਤਾਂ ਬਹੁਤ ਹਨੇਰਾ ਹੋ ਗਿਆ, ਹੁਣ ਨਹੀਂ ਮੇਰੇ ਤੋਂ ਬਣਦੀ। ਮੈਂ ਕੱਲ੍ਹ ਨੂੰ ਬਣਾਉਂਗੀ। ਤੇ ਹੁਣ ਮੈਂ ਬਸ ਇਹਨੂੰ ਫੇਸ ਦੇ ਉੱਪਰ ਲਾ ਲੈਂਦੀ ਹਾਂ ਜਿੰਨੀ ਕੁ ਵੀ ਮੇਰੇ ਕੋਲੇ ਹੈਗੀ ਹੈ। ਉਸ ਤੋਂ ਬਾਅਦ ਆਪਾਂ ਹੋਰ ਬਣਾ ਲਾਂਗੇ। ਬਹੁਤ ਵਧੀਆ ਇਫੈਕਟ ਦਿੱਤਾ ਜੀ ਇਹਨੇ, ਬੜਾ ਜ਼ਿਆਦਾ ਵਧੀਆ ਇਫੈਕਟ ਦਿੱਤਾ ਸੀਗਾ ਇਹ ਕਰੀਮ ਨੇ। ਲਓ, ਚਿਹਰਾ ਆਪਾਂ ਚਮਕਾ ਲਿਆ ਆਪਣਾ, ਬਹਿ ਜਾ ਬਹਿ ਜਾ, ਵਿਆਹ ਵਿਆਹ ਕਰਦਾ ਹੁਣ ਪੂਰਾ। ਤੇ ਕੱਲ੍ਹ ਨੂੰ ਆਪਾਂ ਚਮਕਦੇ ਚਿਹਰੇ ਨਾਲ ਵਿਆਹ ਚੱਲਾਂਗੇ। ਹਜੇ ਆਪਾਂ ਹੱਥਾਂ ਦੀ ਸਫਾਈ ਵੀ ਕਰਨੀ ਹੈ।
ਉਹਦੇ ਲਈ ਵੀ ਆਪਾਂ ਇੱਕ ਵਲੌਗ ਪਾਇਆ ਹੋਇਆ। ਹੱਥਾਂ ਦੀ ਸਫਾਈ ਵਾਸਤੇ ਬਹੁਤ ਜ਼ਿਆਦਾ ਇਫੈਕਟਿਵ ਰੈਮਡੀ ਆ ਉਹ, ਬਹੁਤ ਜ਼ਿਆਦਾ ਜੀ। ਲਓ ਜੀ, ਹੁਣ ਦੱਸੋ ਤੁਸੀਂ ਮੇਰੇ ਚਿਹਰੇ ਦਾ ਰੰਗ ਢੰਗ। ਇਹ ਹਾਈਡਰਾ ਫੇਸ਼ੀਅਲ ਦਾ ਕਮਾਲ, ਬਹੁਤ ਖੂਬਸੂਰਤ ਦਿਸਣ ਲੱਗ ਗਿਆ ਹੁਣ ਫੇਸ ਮੇਰਾ ਪੂਰਾ ਚਮਕਦਾ ਚਮਕਦਾ ਦਮਕਦਾ। ਤੇ ਬਾਕੀ ਮੈਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ ਫਿਰ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਜਦੋਂ ਮੈਂ ਜਾਊਂਗੀ ਵਿਆਹ ਤੇ ਉਦੋਂ ਤੁਹਾਨੂੰ ਦਿਖਾਊਂਗੀ ਕਿ ਕਿਸ ਤਰ੍ਹਾਂ ਆਪਾਂ ਰੈਡੀ ਹੋ ਕੇ ਚੱਲਾਂਗੇ ਤੇ ਫੇਸ ਆ ਜਿਹੜਾ ਉਹਦੇ ਤੇ ਗਲੋ ਆ ਜਿਹੜਾ ਉਹ ਕਿੰਨਾ ਆਇਆ। ਹੁਣ ਤੁਸੀਂ ਦੱਸੋ ਮੈਨੂੰ, ਤੁਹਾਨੂੰ ਮੇਰਾ ਫੇਸ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਿਆ? ਇਨਸਟੈਂਟ ਗਲੋ ਆਉਂਦਾ ਜੀ, ਇਨਸਟੈਂਟ। ਕੱਲ੍ਹ ਨੂੰ ਨਹੀਂ ਦੇਖਣ ਦੀ ਲੋੜ ਵੈਸੇ, ਇਨਸਟੈਂਟ ਗਲੋ ਆਉਂਦਾ ਇਹ ਫੇਸ਼ੀਅਲ ਦੇ ਨਾਲ। ਜਿਹੜਾ ਫੇਸ਼ੀਅਲ ਹੈ ਤੁਸੀਂ ਹਾਈਡਰਾ ਫੇਸ਼ੀਅਲ ਪੱਚੀ ਸੌ ਤਿੰਨ ਹਜ਼ਾਰ ਦਾ ਜਾ ਕੇ ਪਾਰਲਰਾਂ 'ਚੋਂ ਕਰਾਉਂਦੇ ਹੋ, ਘਰ ਬੈਠ ਕੇ ਤੁਸੀਂ ਘਰ ਦੀਆਂ ਚੀਜ਼ਾਂ ਨਾਲ, ਉਹੀ ਸਾਰੀਆਂ ਚੀਜ਼ਾਂ ਜਿਹੜੀਆਂ ਘਰ 'ਚ ਈਜ਼ੀਲੀ ਅਵੇਲੇਬਲ ਹੁੰਦੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਯੂਜ਼ ਕਰਕੇ ਤੁਸੀਂ ਆਪਣਾ ਫੇਸ਼ੀਅਲ ਹੈਗਾ ਜਿਹੜਾ ਘਰ ਦੇ ਵਿੱਚ ਬੜੇ ਸਸਤੇ ਤਰੀਕੇ ਨਾਲ ਤੇ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਹੋ। ਸੋ ਜੇ ਸਾਨੂੰ ਇੰਨਾ ਈਜ਼ੀਲੀ ਤੇ ਇੰਨੀਆਂ ਸੌਖੀਆਂ ਚੀਜ਼ਾਂ ਮਿਲ ਜਾਣ ਤੇ ਸਸਤੇ ਦੇ ਵਿੱਚ ਆਪਣਾ ਹਾਈਡਰਾ ਫੇਸ਼ੀਅਲ ਹੋ ਜੇ, ਫਿਰ ਅਸੀਂ ਪੱਚੀ ਸੌ ਤਿੰਨ ਹਜ਼ਾਰ ਰੁਪਈਆ ਕਿਉਂ ਖਰਚੀਏ, ਠੀਕ ਹੈ ਜੀ। ਸੋ ਸਾਰੀਆਂ ਭੈਣਾਂ ਨੇ ਇਹਨੂੰ ਜ਼ਰੂਰ ਟਰਾਈ ਕਰਨਾ ਹੈਗਾ ਤੇ ਫਿਰ ਤੁਹਾਨੂੰ ਖੁਦ ਪਤਾ ਲੱਗੂਗਾ, ਜਦੋਂ ਤੁਸੀਂ ਖੁਦ ਅਪਲਾਈ ਕਰੋਗੇ ਨਾ ਇਹ ਰੈਮਡੀ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਰਿਜ਼ਲਟ ਕਿੰਨੇ ਅੱਛੇ ਆਉਂਦੇ ਨੇ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਬਹੁਤ ਵਧੀਆ ਲੱਗੂਗਾ ਇਹ ਵਾਲਾ ਫੇਸ਼ੀਅਲ। ਵਿਆਹ ਸ਼ਾਦੀ ਜਾਣ ਤੋਂ ਪਹਿਲਾਂ ਇਹ ਜ਼ਰੂਰ ਕਰਿਓ ਤੇ ਤੁਹਾਨੂੰ ਸਾਰੇ ਪੁੱਛਣਗੇ ਕਿ ਕਿਹੜੇ ਪਾਰਲਰ 'ਚੋਂ ਤੁਸੀਂ ਫੇਸ਼ੀਅਲ ਕਰਾ ਕੇ ਆਏ ਹੋ। ਚਲੋ ਠੀਕ ਹੈ ਜੀ, ਆਪਾਂ ਮਿਲਾਂਗੇ ਹੁਣ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।